ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅਮਰੀਕਾ ਜਾਣ ਦੇ ਚਾਹਵਾਨਾਂ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਆਈ ਹੈ। ਵਿੱਤੀ ਸਾਲ ਦੋ ਹਜ਼ਾਰ ਛੱਬੀ ਲਈ H one B visa ਦੀ ਸ਼ੁਰੂਆਤੀ ਰਜਿਸਟ੍ਰੇਸ਼ਨ ਮਿਆਦ ਸੱਤ ਮਾਰਚ ਤੋਂ ਸ਼ੁਰੂ ਹੋ ਗਈ ਹੈ। ਅਮਰੀਕੀ ਨਾਗਰਿਕਾਂ ਅਤੇ ਇਮੀਗ੍ਰੇਸ਼ਨ ਸੇਵਾਵਾਂ ਨੇ ਕਿਹਾ ਹੈ ਕਿ ਵਿੱਤੀ ਸਾਲ ਦੋ ਹਜ਼ਾਰ ਛੱਬੀ H one B visa camp ਦੀ ਸ਼ੁਰੂਆਤੀ ਰਜਿਸਟ੍ਰੇਸ਼ਨ ਮਿਆਦ ਸੱਤ ਮਾਰਚ ਤੋਂ ਸ਼ੁਰੂ ਹੋਵੇਗੀ ਅਤੇ ਚੌਵੀ ਮਾਰਚ ਤੱਕ ਜਾਰੀ ਰਹੇਗੀ। I T, ਸਿਹਤ ਸੰਭਾਲ ਅਤੇ ਇੰਜੀਨੀਅਰਿੰਗ ਵਰਗੇ ਖੇਤਰਾਂ ਵਿੱਚ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੇ ਚਾਹਵਾਨ ਅਮਰੀਕੀ ਮਾਲਕਾਂ ਨੂੰ ਇਸ ਸਮੇਂ ਦੇ ਅੰਦਰ ਰਜਿਸਟ੍ਰੇਸ਼ਨ ਪ੍ਰਕਿਰਿਆ ਪੂਰੀ ਕਰਨੀ ਹੋਵੇਗੀ। ਯੂ ਐਸ ਏ ਨੇ ਇਸ ਵਾਰ ਵੱਡੀ ਤਬਦੀਲੀ ਕੀਤੀ ਹੈ ਤੇ ਜਿਸ ਵਿੱਚ ਮਹੱਤਵਪੂਰਨ ਫੀਸ ਵਾਧਾ ਅਤੇ ਲਾਭਪਾਤਰੀ ਕੇਂਦਰ ਚੋਣ ਪ੍ਰਕਿਰਿਆ ਸ਼ਾਮਲ ਹੈ। ਬਿਨੈਕਾਰ ਨੂੰ ਹਰੇਕ ਲਾਭਪਾਤਰੀ ਨੂੰ ਇਲੈਕਟ੍ਰੋਨਿਕ ਤੌਰ ਤੇ ਰਜਿਸਟ੍ਰੇਸ਼ਨ ਕਰਨ ਦਾ ਇੱਕ U S C I S online ਖਾਤਾ ਬਣਾਉਣਾ ਹੋਵੇਗਾ ਅਤੇ ਹਰੇਕ ਲਾਭਪਾਤਰੀ ਲਈ ਰਜਿਸਟ੍ਰੇਸ਼ਨ ਦੀ ਫੀਸ ਦਾ ਭੁਗਤਾਨ ਕਰਨਾ ਹੋਵੇਗਾ। ਹਰੇਕ ਲਗਭਗ ਲਾਭਪਾਤਰੀ ਨੂੰ ਇਲੈਕਟ੍ਰੋਨਿਕਸ ਤੌਰ ਤੇ ਰਜਿਸਟ੍ਰੇਸ਼ਨ ਕਰਨ ਲਈ ਬਿਨੈਕਾਰ ਨੂੰ ਆਪਣੇ U S C I S online ਖਾਤੇ ਦੀ ਵਰਤੋਂ ਕਰਨੀ ਹੋਵੇਗੀ। ਹਰੇਕ ਲਾਭਪਾਤਰੀ ਲਈ ਦੋ ਸੌ ਪੰਦਰਾਂ ਡਾਲਰ, ਅੱਜ ਦੀ ਮੁਦਰਾ ਸਫੀਤੀ ਅਠਾਰਾਂ ਹਜ਼ਾਰ ਸੱਤ ਸੌ ਤੀਹ ਰੁਪਏ ਦੀ H one B registration fees ਭੁਗਤਾਨ ਕੀਤਾ ਜਾਵੇਗਾ। U S C I S ਨੇ H one B visa registration fees ਪ੍ਰਤੀ ਲਾਭਪਾਤਰੀ ਦਸ ਡਾਲਰ ਤੋਂ ਵਧਾ ਕੇ ਦੋ ਸੌ ਪੰਦਰਾਂ ਡਾਲਰ ਕਰ ਦਿੱਤੀ ਹੈ। H one B visa petition ਦੇਣ ਵਾਲੇ ਮਾਲਕ ਜਿਨ੍ਹਾਂ ਕੋਲ U S C I S online ਖਾਤਾ ਨਹੀਂ ਹੈ, ਉਹਨਾਂ ਨੂੰ ਇੱਕ ਸੰਗਠਨ ਖਾਤਾ ਬਣਾਉਣ ਦੀ ਲੋੜ ਹੋਵੇਗੀ। ਪਹਿਲੀ ਵਾਰ ਰਜਿਸਟ੍ਰੇਸ਼ਨ ਕਰਨ ਤੋਂ ਕਰਨ ਵਾਲੇ ਜਦੋਂ ਵੀ ਚਾਹਣ ਖਾਤਾ ਬਣਾਉਣ ਲਈ ਸੁਤੰਤਰ ਨੇ। ਪ੍ਰਤੀਨਿਧੀ ਸੱਤ ਮਾਰਚ ਤੋਂ ਦੋ ਸੌ ਪੰਦਰਾਂ ਡਾਲਰ ਦੀ ਫੀਸ ਨਾਲ ਲਾਭਪਾਤਰੀ ਦੀ ਜਾਣਕਾਰੀ ਜੋੜ ਸਕਦੇ ਨੇ ਅਤੇ ਰਜਿਸਟ੍ਰੇਸ਼ਨ ਕਰ ਸਕਦੇ ਨੇ। ਵਿੱਤੀ ਸਾਲ ਦੋ ਹਜ਼ਾਰ ਛੱਬੀ H one B camp ਲਾਭਪਾਤਰੀ ਕੇਂਦਰ ਚੋਣ ਪ੍ਰਕਿਰਿਆ ਦੀ ਵਰਤੋਂ ਕਰੇਗਾ। ਪ੍ਰਕਿਰਿਆ ਅਨੁਸਾਰ ਰਜਿਸਟ੍ਰੇਸ਼ਨ ਦੀ ਚੋਣ ਆਧਾਰ ਤੇ ਨਹੀਂ, ਸਗੋਂ ਵਿਲੱਖਣ ਲਾਭਪਾਤਰੀ ਦੇ ਆਧਾਰ ਤੇ ਕੀਤੀ ਜਾਵੇਗੀ। ਜੇਕਰ U S C I S ਨੂੰ ਚੌਵੀ ਮਾਰਚ ਤੱਕ ਕਾਫੀ ਗਿਣਤੀ ਵਿੱਚ ਵਿਲੱਖਣ ਲਾਭਪਾਤਰੀ ਮਿਲ ਜਾਂਦੇ ਨੇ, ਤਾਂ ਉਹ ਬਿਹਤਰੀਨ ਢੰਗ ਦੇ ਨਾਲ ਵਿਲੱਖਣ ਲਾਭਪਾਤਰੀਆਂ ਦੀ ਚੋਣ ਕਰ ਸਕਣ ਅਤੇ ਚੋਣ ਸੂਚਨਾਵਾਂ ਉਪਭੋਗਤਾ ਨੂੰ ਉਹਨਾਂ ਦੇ U S C I S online ਖਾਤਿਆਂ ਰਾਹੀਂ ਭੇਜੀਆਂ ਜਾਣਗੀਆਂ। ਇਹ ਅਮਰੀਕੀ ਖਜ਼ਾਨਾ ਵਿੱਤੀ ਇਹ ਵਿੱਚ ਸਾਲ ਦੋ ਹਜ਼ਾਰ ਛੱਬੀ ਦੇ H one B visa camp scheme ਲਈ ਰੋਜ਼ਾਨਾ ਕ੍ਰੈਡਿਟ ਕਾਰਡ ਲੈਣ ਦੇਣ ਸੀਮਾ ਨੂੰ ਅਸਥਾਈ ਤੌਰ ਤੇ ਜਿੱਥੇ ਵਧਾ ਦਿੱਤਾ ਹੈ ਤੇ ਇਸ ਵਿੱਚ ਕਾਫੀ ਵੱਡਾ ਲਾਭ ਵੀ ਹੁਣ ਅਮਰੀਕੀ ਸਰਕਾਰ ਨੂੰ ਦੇਖਣ ਨੂੰ ਮਿਲੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।